ਬੇਟਾ ਵੀ ਨਹੀਂ ਸਾਡਾ ਜਿਹੜਾ ਅਸੀਂ ਵੀ, ਸਾਨੂੰ ਕਿਹਨੇ ਖਵਾਣਾ ਜੇ ਸਾਨੂੰ ਇਹ ਜ਼ਮੀਨ ਦੇ ਸਿਰ ਤੇ ਅਸੀਂ ਬੈਠੇ ਆ। ਹੁਣ ਜੇ ਪਿੰਡ ਨੂੰ ਜਾਏ, ਪਿੰਡ ਵਾਲੇ ਰੋੜ ਦਿੰਦੇ ਆ। ਵੇਖੋ, ਕਹਿੰਦੇ ਨੇ ਕਿ ਪੁਲੀਆਂ ਬੰਦ ਕਰੋ।
ਇਹ ਜਿਹੜੀਆਂ ਪੁਲੀਆਂ ਕੱਢੀਆਂ ਗਈਆਂ ਨੇ ਪਹਿਲਾਂ ਪੰਚਾਇਤੀ ਤੌਰ ਤੇ, ਇਹਨਾਂ ਨੂੰ ਬੰਦ ਕੀਤਾ ਜਾਏ। ਜੇ ਓਵਰਫਲੋ ਪਾਣੀ ਹੁੰਦਾ, ਸੜਕਾਂ ਤੋਂ ਜਾਏ, ਉਹਦਾ ਕੋਈ ਨੁਕਸਾਨ ਨਹੀਂ।
ਹੁਣ ਇਹ ਪੂਰਾ ਛੱਪੜ ਜੋ ਹੈ ਪੂਰੀ ਬੂਟੀ ਦੇ ਨਾਲ ਭਰ ਚੁੱਕਿਆ। ਚਲੋ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਪੱਤਰਕਾਰ BS Harry, ਤੁਸੀਂ ਦੇਖ ਰਹੇ ਹੋ ਪੰਜਾਬ ਟੁਡੇ ਨਿਊਜ਼। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਲਗਾਤਾਰ ਹੜ੍ਹਾਂ ਦਾ ਵੱਧ ਰਹੇ ਜੋ ਖਤਰਾ ਜੋ ਇਸ ਤਰ੍ਹਾਂ ਵਧਿਆ ਹੋਇਆ, 1600 ਤੋਂ ਪਲੱਸ ਪਿੰਡ ਜੋ ਹੈ ਹੜ੍ਹਾਂ ਦੀ ਚਪੇਟ ਦੇ ਵਿੱਚ ਆ ਚੁੱਕੇ ਆ। ਪਿੰਡ ਸਾਹਲ ਦੇ ਵਿੱਚ ਖੜੇ ਆ। ਪਿੰਡ ਸਾਹਲ ਦੇ ਵਿੱਚ ਵੀ ਲਗਾਤਾਰ, ਕੱਲ ਵੀ ਅਸੀਂ ਵੀਡੀਓ ਤੁਹਾਨੂੰ ਸ਼ੇਅਰ ਕੀਤੀ ਸੀਗੀ, ਲਗਾਤਾਰ ਖਤਰਾ ਬਣਿਆ ਹੋਇਆ ਸੀਗਾ। ਪਿੰਡ ਦੀ ਜੋ 25 ਦਰਾ ਨਹਿਰ ਆ, ਉਹਦੇ ਵਿੱਚ ਲਗਾਤਾਰ ਵੱਧ ਰਹੇ ਪਾਣੀ ਦੇ ਕਾਰਨ ਜੋ ਹੈ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਸੀਗਾ। ਲੋਕ ਬਾਰ-ਬਾਰ ਜਾ ਕੇ ਹੈ ਜੋ ਇੱਥੇ ਪਾਣੀ ਦਾ ਜੋ ਚੈੱਕ ਕਰ ਰਹੇ ਸੀਗੇ ਕਿ ਪਾਣੀ ਕਿੰਨਾ ਕੁ ਵਧਿਆ ਹੋਇਆ। ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਜੋ ਹੈ ਅਨਾਉਂਸਮੈਂਟ, ਸਵੇਰੇ ਅਨਾਉਂਸਮੈਂਟ ਹੁੰਦੀ ਹੈ ਤੇ ਲੋਕਾਂ ਨੂੰ ਕਿਹਾ ਜਾਂਦਾ ਕਿ ਪਾਣੀ ਦਾ ਜਿਹੜਾ ਸਤਰ ਹੈ ਵੱਧ ਚੁੱਕਿਆ ਤੇ ਖੇਤਾਂ ਦੇ ਵਿੱਚ ਪਾਣੀ ਆਉਣਾ ਸ਼ੁਰੂ ਹੋ ਚੁੱਕਿਆ, ਜਿਹਦੇ ਕਾਰਨ ਲੋਕਾਂ ਦੀਆਂ ਮੁਸ਼ਕਲਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ। ਤੇ ਲੋਕਾਂ ਦਾ ਇਕੱਠ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਵੀ ਕਿਸ ਤਰ੍ਹਾਂ ਲੋਕਾਂ ਦਾ ਇਕੱਠ ਜੋ ਹੈ ਪਿੰਡ ਦੇ ਬਾਹਰ ਜਾ ਕੇ ਖੇਤਾਂ ਦੇ ਵਿੱਚ ਜਾ ਕੇ ਇਕੱਠ ਹੋਇਆ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਲੋਕਾਂ ਦੀ ਆਪਸ ਦੇ ਵਿੱਚ ਗੱਲਬਾਤ ਕਰਦੇ ਹੋਏ ਵੀ ਨਜ਼ਰ ਆਏ ਆ। ਕੁਝ ਲੋਕਾਂ ਦਾ ਕਹਿਣਾ ਹੈ ਕਿ ਪਾਣੀ ਦਾ ਬਹਾਅ ਜੋ ਹੈ ਉਹ ਪੈਪ ਰਾਹੀਂ ਜੋ ਨਾਲੇ ਰਾਹੀਂ ਜੋ ਵਾਪਸ ਜੋ ਆ ਰਿਹਾ ਖੇਤਾਂ ਦੇ ਵਿੱਚ, ਜਿਹਦੇ ਕਾਰਨ ਜੋ ਪਿੰਡ ਦੇ ਵਿੱਚ ਪਾਣੀ ਵੜਨ ਦਾ ਡਰ ਬਣਿਆ ਹੋਇਆ। ਤੇ ਦੂਜੀ ਜਗ੍ਹਾ ਅਗਰ ਕਿਸਾਨਾਂ ਦੀ ਗੱਲ ਕਰੀਏ, ਕੁਝ ਲੋਕ ਜਿਹੜੇ ਕਿਸਾਨ ਹੈ ਉਹ ਕਹਿੰਦੇ ਵੀ ਸਾਡੀ ਫਸਲ ਜਿਹੜੀ ਡੁੱਬਣ ਦਾ ਉਹ ਜੋ ਖਤਰਾ ਉਹ ਨਜ਼ਰ ਆ ਰਿਹਾ, ਕਿਉਂਕਿ ਉਹ ਕਹਿੰਦੇ ਕਿ ਪਿਛਲੇ ਕਈ ਸਾਲਾਂ ਤੋਂ ਜਿਹੜੀ ਫਸਲ ਸਾਡੀ ਡੁੱਬਦੀ ਹੋਈ ਨਜ਼ਰ ਆ ਰਹੀ ਹੈ। ਤਾਂ ਆਪਸ ਦੇ ਵਿੱਚ ਗੱਲਬਾਤ ਕਰਦੇ ਹੋਏ ਪਿੰਡ ਦੀ ਪੰਚਾਇਤ ਹੈ, ਇਸ ਨੂੰ ਮਸਲੇ ਦਾ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਲੇਕਿਨ ਤੁਹਾਨੂੰ ਦੱਸ ਦਈਏ ਕਿ ਪਿਛਲੇ 2023 ਦੇ ਵਿੱਚ ਵੀ ਜਦੋਂ ਇੱਥੇ ਹੜ੍ਹ ਆਇਆ ਸੀਗਾ, ਮੇਰੇ ਪਿੱਛੇ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਇਹ ਛੱਪੜ ਜੋ ਹੈ ਲਗਾਤਾਰ ਬੂਟੀ ਦੇ ਨਾਲ ਭਰਿਆ ਹੋਇਆ। ਉਸ ਤੋਂ ਬਾਅਦ ਇਹ ਬੂਟੀ ਆਈ ਸੀਗੀ, 2023 ਤੋਂ ਬਾਅਦ ਜੋ ਬੂਟੀ ਆਈ ਸੀਗੀ, ਤੇ ਹੁਣ ਇਹ ਪੂਰਾ ਛੱਪੜ ਜੋ ਹੈ ਪੂਰੀ ਬੂਟੀ ਦੇ ਨਾਲ ਭਰ ਚੁੱਕਿਆ ਤੇ ਇੱਥੇ ਪਾਣੀ ਹੀ ਪਾਣੀ, ਪਾਣੀ ਦਾ ਲੈਵਲ ਕਾਫੀ ਜ਼ਿਆਦਾ ਵੱਧ ਚੁੱਕਿਆ। ਤੇ ਇੱਥੇ ਦੇ ਨੇੜੇ ਦੇ ਤੁਹਾਨੂੰ ਦੱਸ ਦਈਏ ਜੋ ਇੱਧਰ ਦੇ ਤੁਹਾਨੂੰ ਤਸਵੀਰਾਂ 'ਚ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਫਸਲਾਂ ਜੋ ਹੈ ਹਰੀ ਭਰੀਆਂ ਜੋ ਹੈ ਸਿੱਟਾ ਆਇਆ ਹੋਇਆ ਜਿਨ੍ਹਾਂ ਨੂੰ ਭਰੀ ਪਈਆਂ। ਤਾਂ ਇੱਥੇ ਕਿਸਾਨਾਂ ਦਾ ਇਹ ਚੀਜ਼ ਦੇ ਕਹਿਣ ਦਾ ਡਰ ਵੀ ਹੈ ਕਿ ਜਦੋਂ ਪਾਣੀ ਦਾ ਬਹੁਤ ਜ਼ਿਆਦਾ ਵੱਧਦਾ ਤਾਂ ਇਹ ਬੂਟੀ ਕਿਤੇ ਖੇਤਾਂ 'ਚ ਜਾ ਕੇ ਫਸਲਾਂ ਦਾ ਨੁਕਸਾਨ ਨਾ ਕਰੇ, ਕਿਉਂਕਿ ਇਸ ਗੱਲ ਦਾ ਲਗਾਤਾਰ ਡਰ ਜੋ ਹੈ ਕਿਸਾਨਾਂ ਦੇ ਵਿੱਚ ਬਣਿਆ ਹੋਇਆ ਤੇ ਲੋਕ ਲਗਾਤਾਰ ਜਾ ਕੇ ਇਸ ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰ ਰਹੇ ਆ ਕਿ ਇਹ ਜੋ ਬੂਟੀ ਦਾ ਹੱਲ ਕਰਾਇਆ ਜਾਏ ਤਾਂ ਕਿ ਇਹ ਬੂਟੀ ਜਿਹੜੀ ਆ ਰਹੀ ਹੈ, ਬੂਟੀ ਦੇ ਕਾਰਨ ਜੋ ਹੈ ਫਸਲਾਂ ਦਾ ਨੁਕਸਾਨ ਨਾ ਹੋਵੇ। ਤੇ ਕਿਉਂਕਿ ਤੁਸੀਂ ਦੇਖ ਰਹੇ ਹੋ ਕਿ ਪੰਜਾਬ ਦੇ ਵਿੱਚ ਕਿਤਨੀ ਜ਼ਿਆਦਾ ਫਸਲਾਂ ਦਾ ਆਲਰੇਡੀ ਜੋ ਹੈ ਨੁਕਸਾਨ ਹੋ ਚੁੱਕਿਆ ਹੈ।
ਯਾਰ, ਸਾਡੀ ਨਿਊਜ਼ ਹੀ ਨਹੀਂ ਆਉਂਦੀ ਪੰਚਾਇਤ ਵਾਲਿਆਂ ਦੀ।
ਲਾ ਦਿੰਦੇ ਆ, ਲਾ ਦਿੰਦੇ ਆ।
ਪਾਣੀ ਹੋਵੇਗਾ ਤਾਂ ਹੀ।
ਇਹ ਪਾਣੀ ਖੇਤ ਦੇ ਵਿੱਚ ਹੀ ਰਹਿਣਾ ਹੈ, ਜੇ ਜ਼ਿਆਦਾ ਹੋ ਜਾਏਗਾ ਪਾਣੀ ਖੋਲ੍ਹ
ਆਪਾਂ ਪਿੱਛੇ ਹੀ ਬੰਦ ਕਰਾਉਂਦੇ ਆ, ਫਿਰ ਅੱਗੇ ਪਾਣੀ ਆਣਾ ਹੀ ਨਹੀਂ ਹੈ।
ਜਦੋਂ ਬੇਬਸੀ ਹੋ ਗਿਆ,
ਖੇਤਾਂ ਦਾ ਪਾਣੀ ਉੱਥੇ ਹੀ ਰੁਕ ਜਾਣਾ ਪਾਣੀ।
ਫਿਰ ਕਿਸੇ ਦੇ ਵਾਸਤੇ ਥੋੜ੍ਹੀ ਗੱਲ ਹੈ, ਫਿਰ ਖੋਲ੍ਹਣਾ ਹੀ ਖੋਲ੍ਹਣਾ।
ਗੱਲ ਸੁਣ ਰਾਜੂ, ਉਦੋਂ ਤੁਸੀਂ ਆਏ ਸੀ, ਥੋੜ੍ਹਾ ਥੋੜ੍ਹਾ ਹੀ ਤੁਸੀਂ
ਨਹੀਂ, ਫਿਰ ਤਾਂ ਖੇਤਾਂ ਦਾ ਹੀ ਪਾਣੀ ਹੈ, ਫਿਰ ਤਾਂ ਖਤਮ ਹੀ ਹੈ ਪਾਣੀ।
ਅਸੀਂ
ਹਾਂ, ਕੀ ਕਹਿਣਾ ਚਾਹੋਗੇ? ਕਿਆ ਹੋਇਆ, ਪਾਣੀ ਦਾ ਕਿਆ ਨੁਕਸਾਨ ਹੋ ਰਿਹਾ?
ਸਾਡੇ 8 ਸਾਲ ਹੋ ਗਏ ਨੇ, 10 ਸਾਲ ਹੋ ਗਏ ਨੇ, ਹਨਾ, ਜਦੋਂ ਦੀ ਇਹ ਉੱਚੀ ਸੜਕ ਹੋਈ ਹੈ, ਉਦੋਂ ਦਾ ਸਾਰਾ ਪਾਣੀ ਪਿੱਛੋਂ ਜੋ ਆਉਂਦਾ ਹੈ ਮਡਿਆਣੇ ਦਾ, ਪਿਛਲੇ ਪਿੰਡਾਂ ਦਾ, ਸਾਰਿਆਂ ਦਾ ਇਹੀ ਰਸਤਾ ਬਣ ਗਿਆ। ਅੱਗੇ ਸਾਡੇ ਆਈ ਸਾਲ 2 ਕਿੱਲੇ, 3 ਕਿੱਲੇ ਰੁੜ੍ਹ ਜਾਂਦੇ ਨੇ। ਹੁਣ 10-10, 15-15 ਫੁੱਟ ਸਾਡੇ ਉਹਦੇ ਵਿੱਚ ਪਏ ਨੇ ਖੱਡੇ। ਹਰ ਸਾਲ ਅਸੀਂ ਪੈਸਾ ਲਾ ਕੇ, ਹਰ ਸਾਲ ਅਸੀਂ ਪੈਸਾ ਲਾਉਂਦੇ ਹਾਂ, ਤਾਂ ਜ਼ਮੀਨ ਅਸੀਂ ਠੇਕੇ ਦਿੰਦੇ ਹਾਂ। ਸਾਡੀ ਜ਼ਮੀਨ ਕੋਈ ਠੇਕੇ ਵੀ ਨਹੀਂ ਲੈਂਦਾ। ਅਸੀਂ ਚੁੱਕ ਚੁਕਾ ਕੇ ਉਹ ਜ਼ਮੀਨ ਨੂੰ ਕਰੀਦਾ ਹੈ ਪੱਧਰਾ, ਤੇ ਤਾਂ ਅਸੀਂ ਠੇਕੇ ਦੇਈਦੀ। ਬੇਟਾ ਵੀ ਨਹੀਂ ਸਾਡਾ ਜਿਹੜਾ ਅਸੀਂ ਵੀ, ਸਾਨੂੰ ਕਿਹਨੇ ਖਵਾਉਣਾ ਜੇ ਸਾਨੂੰ ਇਹ ਜ਼ਮੀਨ ਦੇ ਸਿਰ ਤੇ ਅਸੀਂ ਬੈਠੇ ਹਾਂ। ਹੁਣ ਜੇ ਪਿੰਡ ਨੂੰ ਜਾਏ, ਪਿੰਡ ਵਾਲੇ ਰੋੜ੍ਹਦੇ ਨੇ ਆ ਵੇਖੋ, ਕਹਿੰਦੇ ਨੇ ਕਿ ਪੁਲੀਆਂ ਬੰਦ ਕਰੋ। ਤੇ ਫਿਰ ਪਾਣੀ ਨੇ ਤਾਂ ਸਾਡੀ ਜ਼ਮੀਨ ਰੋੜ੍ਹਨੀ ਰੋੜ੍ਹਨੀ। ਕੁਛ ਉਧਰੋਂ ਨਹਿਰ ਤੋਂ ਆ ਰਹੇ ਆ ਦਬੋ ਦਬ। ਨਹਿਰ ਦਾ ਅਸੀਂ ਕਿੰਨੀ ਵਾਰੀ ਅਸੀਂ ਦਰਖਾਸਤਾਂ ਪਟਿਆਲੇ ਦੇ ਕੇ ਗਏ ਆ। ਖੁਦ ਮੈਂ ਆਪ ਨਾਲ ਗਈ ਆ, ਬੜਾ ਰੋਈ ਕਲਪੀ ਆ ਉੱਥੇ ਵੀ ਸਾਡੀ ਜ਼ਮੀਨ 'ਚ ਬੜਾ ਵੱਡਾ ਪਾੜ ਪਿਆ, ਹੁਣ ਸਾਡਾ ਕੋਈ ਕਮਰਾ ਵੀ ਡਿੱਗ ਪੈਣਾ ਜਿਹੜਾ ਮੋਟਰ ਵਾਲਾ। ਜੀ। ਬਿਲਕੁਲ ਨਾਲ ਨਹਿਰ ਚੱਲ ਰਹੀ। ਕੋਈ ਸਾਡੀ ਗੌਰਮਿੰਟ ਨੇ ਨਹੀਂ ਸੁਣਾਈ, ਪ੍ਰਸ਼ਾਸਨ ਨੇ ਨਹੀਂ ਸੁਣੀ। ਪਟਿਆਲੇ ਕੀ ਡਰੇਨ ਵਿਭਾਗ, ਉਹਦੇ ਵਿੱਚ ਸਾਡੀਆਂ ਦੇਖੀਆਂ ਜਾਣ ਕਿ ਕਿੰਨੀਆਂ ਦਰਖਾਸਤਾਂ ਹਰ ਸਾਲ ਗਈਆਂ ਨੇ। ਅਸੀਂ ਪਿਛਲੇ ਸਾਲ ਤੋਂ ਬੰਦ ਕੀਤੀ ਕਿ ਸਾਡੀ ਕੋਈ ਸੁਣਾਈ ਨਹੀਂ ਹੁੰਦੀ। ਜੀ। ਖੁਦ ਮੈਂ ਆਪ ਨਾਲ ਜਾਂਦੀ ਰਹੀ ਹਾਂ।
ਹੁਣ ਪਾਣੀ ਦਾ ਸਤਰ ਵਧ ਰਿਹਾ, ਉਹਦੇ ਕਰਕੇ ਫਿਰ ਖਤਰਾ ਬਣਿਆ ਹੋਇਆ ਜਿੱਦਾਂ ਪਹਿਲਾਂ।
ਕੀ ਨੇ ਜੇਈ ਗੁਰਜੰਟ ਸਿੰਘ, ਅੰਮ੍ਰਿਤਪਾਲ ਸਿੰਘ, ਉਹਨਾਂ ਨੂੰ ਵੀ ਪਤਾ ਹੈ, ਉਹ ਖੁਦ ਇੱਥੇ ਵੀ ਆਏ ਨੇ। ਜੀ। ਇੱਥੇ ਦੇਖ ਕੇ ਵੀ ਗਏ ਸੀ। ਹੁਣ ਸਾਡੀ ਕਿੱਲਾ ਡੇਢ ਜ਼ਮੀਨ, 2-3 ਕਿੱਲੇ ਨੀਵੀਂ ਹੋ ਗਈ ਹੈ ਤੇ 1 ਕਿੱਲਾ ਸਾਡੀ ਜ਼ਮੀਨ, 1.5 ਕਿੱਲਾ ਜਿਹਦੇ ਵਿੱਚ ਹੁਣ ਪਾਣੀ ਖੜਿਆ ਹੈ।
ਠੀਕ।
10-10 ਫੁੱਟ ਦੀਆਂ ਘਾਰਾਂ ਪਈਆਂ ਨੇ।
ਠੀਕ ਹੈ ਜੀ।
ਵੀ ਇਹ ਜਿਹੜੀਆਂ ਪੁਲੀਆਂ ਕੱਢੀਆਂ ਗਈਆਂ ਨੇ ਪਹਿਲਾਂ ਪੰਚਾਇਤੀ ਤੌਰ ਤੇ, ਇਹਨਾਂ ਨੂੰ ਬੰਦ ਕੀਤਾ ਜਾਏ। ਜੇ ਓਵਰਫਲੋ ਪਾਣੀ ਹੁੰਦਾ, ਸੜਕਾਂ ਤੋਂ ਜਾਏ, ਉਹਦਾ ਕੋਈ ਨੁਕਸਾਨ ਨਹੀਂ, ਨਾ ਇਹਨਾਂ ਦੀ ਜ਼ਮੀਨ ਨੂੰ ਨੁਕਸਾਨ ਹੈ। ਜੇ ਪਿੰਡ ਨੂੰ ਹੁੰਦਾ ਤਾਂ ਉਹ ਪਿੰਡ ਦਾ ਰਜਿਸਟਰ ਕਰ ਲਾਂਗੇ ਆਪਾਂ।
ਨਹੀਂ, ਜੇ ਇਹ ਬੰਦ ਹੋ ਗਈਆਂ ਤਾਂ ਸਾਡੀ ਜ਼ਮੀਨ ਨੂੰ ਹੀ ਨੁਕਸਾਨ ਹੈ।
ਬੰਦ ਹੋ ਗਏ ਮਾਤਾ, ਤੁਹਾਡੀ ਜ਼ਮੀਨ ਨੂੰ ਕਿੰਨਾ ਕੁ ਨੁਕਸਾਨ ਹੋਏਗਾ? ਤੁਸੀਂ ਦੱਸੋ, ਸਾਰਾ ਪਿੰਡ ਦਾ ਕਿੰਨਾ ਨੁਕਸਾਨ ਹੋਏਗਾ ਜ਼ਮੀਨ ਪਿੱਛੇ? ਤੁਸੀਂ ਇਹ ਵੀ ਦੇਖੋ ਨਾ।
ਫਿਰ ਜ਼ਮੀਨ ਹੀ ਰੋੜ੍ਹਨੀ ਹੈ ਨਾ ਸਾਡੀ।
ਜ਼ਮੀਨ ਦਾ ਤੇ ਮਾਤਾ ਤੇਰੀ ਦਾ ਸਾਨੂੰ ਦੁੱਖ ਹੀ ਕੋਈ ਨਹੀਂ ਹੈਗਾ, ਸਿੱਧੀ ਗੱਲ ਤੈਨੂੰ ਦੱਸੀਏ, ਜਿਹੜੀਆਂ ਪੁਲੀਆਂ ਤੁਸੀਂ ਬਣਾਈਆਂ ਨੇ, ਇਹਨਾਂ ਨੂੰ ਤਾਂ ਬੰਦ ਕਰਨਾ ਚਾਹੀਦਾ।
ਜੇਕਰ ਗੌਰਮਿੰਟ ਦੀਆਂ ਪੁਲੀਆਂ ਨੇ, ਜੇ ਉਹ ਰੁਕਦੀਆਂ ਨੇ, ਤੇ ਪਹਿਲਾਂ ਹੀ ਸਾਡੀ ਜ਼ਮੀਨ ਰੁੜ੍ਹੀ, ਹਰ ਸਾਲ ਰੁੜ੍ਹਦੀ, ਫਿਰ ਤਾਂ ਸਾਡੀ ਜ਼ਮੀਨ ਬਚਣੀ ਨਹੀਂ ਬਿਲਕੁਲ ਵੀ। ਇਹ ਹੁਣ ਪ੍ਰਸ਼ਾਸਨ ਨੂੰ ਚਾਹੀਦਾ ਏ ਕਿ ਇਹਦਾ ਕੋਈ ਹੱਲ ਕੱਢਣ, ਸਾਨੂੰ ਗਰੀਬਾਂ ਨੂੰ ਨਾ ਮਾਰਨ।
ਠੀਕ ਹੈ ਜੀ।
ਹੂੰ ਹੂੰ।